ਰਣਜੀਤ ਸਿੰਘ ਦਮਦਮੀ ਟਕਸਾਲ, ਜੋ ਕਿ ਸਿੱਖ ਯੂਥ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਸਿੰਘ ਬਾਦਲ ਨੂੰ ਆੜੇ ਹੱਥੀਂ ਲਿਆ ਗਿਆ। ਰੋਜ਼ਾਨਾ ਸਪੋਕਸਮੈਨ ਦੀ ਇੱਕ ਰਿਪੋਰਟ ਅਨੁਸਾਰ ਰਣਜੀਤ ਸਿੰਘ ਕਹਿੰਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਅੱਜਕੱਲ੍ਹ ਚਰਚਾ 'ਚ ਨੇ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਕਹਿ ਰਹੇ ਨੇ ਕਿ ਪਟਿਆਲਾ 'ਚ ਵੀ ਕੋਈ ਉਮੀਦਵਾਰ ਖੜ੍ਹਾ ਕਰਨਾ ਹੋਵੇ ਤਾਂ ਭਾਜਪਾ ਹਾਈ ਕਮਾਂਡ ਉਸ ਦੀ ਸਲਾਹ ਨਹੀਂ ਲੈਂਦੀ ਤੇ ਜਦੋਂ ਉਹ ਕਾਂਗਰਸ 'ਚ ਹੁੰਦੇ ਸੀ ਤਾਂ ਇੱਕ ਆਵਾਜ਼ ਤੇ ਹੀ ਸਾਡੀ ਸਾਰੀ ਹਾਈ ਕਮਾਂਡ ਉਸ ਨੂੰ ਮਿਲਦੀ ਸੀ। ਕਹਿਣ ਤੋਂ ਭਾਵ ਹੈ ਕਿ ਅੱਜ ਭਾਜਪਾ ਵਿੱਚ ਵੀ ਕੈਪਟਨ ਦੀ ਕੋਈ ਪੁੱਛ ਪ੍ਰਤੀਤ, ਮਾਨ ਸਤਿਕਾਰ ਤੇ ਇੱਜ਼ਤ ਨਹੀਂ ਸੀ, ਉਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਹੁਣ ਕੈਪਟਨ ਦੇ ਕਾਂਗਰਸ 'ਚ ਮੁੜ ਤੋਂ ਆਉਣ ਦੇ ਚਰਚੇ ਨੇ। ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਨੇ ਜਿਸ ਨੇ ਜੂਨ 1984 'ਚ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੇ ਰੋਸ ਵਜੋਂ ਕਾਂਗਰਸ ਤੋਂ ਅਸਤੀਫਾ ਦਿੱਤਾ ਸੀ। ਫਿਰ ਕੈਪਟਨ ਕੁਝ ਸਮਾਂ ਪੰਥਕ ਸਫਾਂ 'ਚ ਵੀ ਵਿਚਰਿਆ। ਸੰਨ 1994 'ਚ ਅਕਾਲ ਤਖਤ ਸਾਹਿਬ ਤੋਂ ਹੋਏ ਅੰਮ੍ਰਿਤਸਰ ਐਲਾਨਨਾਮੇ ਸਮੇਂ ਕੈਪਟਨ ਅਮਰਿੰਦਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਸੀ। ਹਥਿਆਰਬੰਦ ਖਾੜਕੂ ਸੰਘਰਸ਼ ਵਿੱਚ ਆਈ ਖੜੌਂਦ ਤੋਂ ਬਾਅਦ ਹੋਈਆਂ ਚੋਣਾਂ ਸਮੇਂ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ 'ਚ ਕੈਪਟਨ ਅਮਰਿੰਦਰ ਸਿੰਘ ਨੂੰ ਟਿਕਟ ਨਾ ਦਿੱਤੀ ਤਾਂ ਕੈਪਟਨ ਫਿਰ ਸਿੱਖਾਂ ਦੀ ਕਾਤਲ ਜਮਾਤ ਕਾਂਗਰਸ 'ਚ ਚਲਾ ਗਿਆ ਤੇ ਉਹ 2002 ਦੇ ਵਿੱਚ ਮੁੱਖ ਮੰਤਰੀ ਬਣਿਆ ਤੇ ਦੂਜੀ ਵਾਰ ਫਿਰ ਕਾਂਗਰਸ ਵੱਲੋਂ ਹੀ ਸੰਨ 2017 'ਚ ਮੁੱਖ ਮੰਤਰੀ ਬਣ ਗਿਆ। ਰਣਜੀਤ ਸਿੰਘ ਕਹਿੰਦੇ ਨੇ ਕਿ ਇਸ ਤੋਂ 2 ਸਾਲ ਪਹਿਲਾਂ ਬਰਗਾੜੀ ਅਤੇ ਕੋਟਕਪੂਰਾ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਬਹਿਬਲ ਕਲਾਂ 'ਚ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਸਨ, ਜਿਸ ਨੂੰ ਲੈ ਕੇ ਬਾਦਲ ਸਰਕਾਰ ਖਿਲਾਫ ਪੰਥ ਤੇ ਪੰਜਾਬ ਵਾਸੀਆਂ 'ਚ ਬਹੁਤ ਰੋਹ ਤੇ ਰੋਸ ਸੀ। ਉਸ ਸਮੇਂ ਪੰਜਾਬ ਦੇ ਲੋਕਾਂ ਨੂੰ ਕੈਪਟਨ ਤੋਂ ਵੱਡੀ ਆਸ ਸੀ ਕਿ ਉਹ ਬਰਗਾੜੀ, ਬਹਿਬਲ ਕਲਾਂ ਤੇ ਕੋਟਕਪੂਰਾ ਕਾਂਡ 'ਚ ਇਨਸਾਫ ਕਰੇਗਾ, ਪਰ ਕੈਪਟਨ ਨੇ ਗ਼ਦਾਰੀ ਕੀਤੀ। ਉਸ ਨੇ ਪੰਥ ਤੇ ਪੰਜਾਬ ਵਿਰੁੱਧ ਭੁਗਤਣਾ ਚਾਹਿਆ ਤੇ ਬਾਦਲਾਂ ਨਾਲ ਯਾਰੀ ਨਿਭਾਉਂਦਿਆਂ ਉਹਨਾਂ ਨੂੰ ਬਚਾਇਆ। ਉਸ ਤੋਂ ਬਾਅਦ ਸੰਨ 2018 'ਚ ਜਦੋਂ ਬਰਗਾੜੀ ਮੋਰਚਾ ਲੱਗਾ ਸੀ ਤਾਂ ਉਸ ਸਮੇਂ ਸਰਬੱਤ ਖਾਲਸਾ ਦੁਆਰਾ ਥਾਪੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਕਿਹਾ ਸੀ ਕਿ ਜੇ ਕੈਪਟਨ ਅਮਰਿੰਦਰ ਨੇ ਇਨਸਾਫ ਨਾ ਦਿੱਤਾ ਤਾਂ ਜਿਹੜੀ ਖੱਡ 'ਚ ਬਾਦਲ ਡਿੱਗਾ ਸੀ, ਉਸੇ ਖੱਡ 'ਚ ਕੈਪਟਨ ਵੀ ਡਿੱਗੇਗਾ, ਉਸ ਨੂੰ ਗੁਰੂ ਸਾਹਿਬ ਜ਼ਰੂਰ ਸਜ਼ਾ ਦੇਣਗੇ। ਉਹੀ ਗੱਲ ਹੋਈ, ਕੈਪਟਨ ਅਮਰਿੰਦਰ ਸਿੰਘ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਵੀ ਗਿਆ ਤੇ ਉਸ ਨੂੰ ਕਾਂਗਰਸ ਵੀ ਛੱਡਣੀ ਪਈ ਤੇ ਭਾਜਪਾ 'ਚ ਵੜ ਗਿਆ। ਰਣਜੀਤ ਸਿੰਘ ਅੱਗੇ ਕਹਿੰਦੇ ਨੇ ਕਿ ਅੱਜ ਕੈਪਟਨ ਦੇ ਇਹ ਹਾਲਾਤ ਨੇ ਕਿ ਨਾ ਉਹ ਘਰ ਦਾ ਹੈ ਨਾ ਘਾਟ ਦਾ ਹੈ, ਉਸ ਦਾ ਸਿਆਸੀ ਭਵਿੱਖ ਖਤਮ ਹੋ ਚੁੱਕਾ ਹੈ। ਬੇਅਦਬੀਆਂ ਬਾਦਲਾਂ ਤੇ ਕੈਪਟਨ ਨੂੰ ਲੈ ਕੇ ਬੈਠੀਆਂ ਨੇ, ਸੋ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ੍ਹ ਵੀ ਮੋਏ। ਬਾਦਲਾਂ ਵਾਂਗ ਕੈਪਟਨ ਵੀ ਪਛਤਾ ਰਿਹਾ ਹੈ, ਹੁਣ ਉਸ ਨੂੰ ਪੰਥ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਅੱਜ ਲੋਕਾਂ 'ਚ ਚਰਚਾ ਹੈ ਕਿ ਬਾਦਲਾਂ ਵਾਲੀ ਖੱਡ 'ਚ ਡਿੱਗੇ ਕੈਪਟਨ ਦਾ ਮੁੜ ਉੱਠਣਾ ਬਹੁਤ ਔਖਾ ਹੈ। ਕੈਪਟਨ ਹੋਵੇ ਜਾਂ ਬਾਦਲ ਦਲੀਏ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਹ ਦੋਸ਼ੀ ਕੁਰਸੀ ਦੇ ਲਾਇਕ ਨਹੀਂ ਹਨ। ਰਣਜੀਤ ਸਿੰਘ ਦਮਦਮੀ ਟਕਸਾਲ, ਜੋ ਕਿ ਸਿੱਖ ਯੂਥ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਸਿੰਘ ਬਾਦਲ ਨੂੰ ਆੜੇ ਹੱਥੀਂ ਲਿਆ ਗਿਆ। ਰੋਜ਼ਾਨਾ ਸਪੋਕਸਮੈਨ ਦੀ ਇੱਕ ਰਿਪੋਰਟ ਅਨੁਸਾਰ ਰਣਜੀਤ ਸਿੰਘ ਕਹਿੰਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਅੱਜਕੱਲ੍ਹ ਚਰਚਾ 'ਚ ਨੇ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਕਹਿ ਰਹੇ ਨੇ ਕਿ ਪਟਿਆਲਾ 'ਚ ਵੀ ਕੋਈ ਉਮੀਦਵਾਰ ਖੜਾ ਕਰਨਾ ਹੋਵੇ ਤਾਂ ਭਾਜਪਾ ਹਾਈ ਕਮਾਂਡ ਉਸ ਦੀ ਸਲਾਹ ਨਹੀਂ ਲੈਂਦੀ ਤੇ ਜਦੋਂ ਉਹ ਕਾਂਗਰਸ 'ਚ ਹੁੰਦੇ ਸੀ ਤਾਂ ਇੱਕ ਆਵਾਜ਼ ਤੇ ਹੀ ਸਾਡੀ ਸਾਰੀ ਹਾਈ ਕਮਾਂਡ ਉਸ ਨੂੰ ਮਿਲਦੀ ਸੀ। ਕਹਿਣ ਤੋਂ ਭਾਵ ਹੈ ਕਿ ਅੱਜ ਭਾਜਪਾ ਵਿੱਚ ਵੀ ਕੈਪਟਨ ਦੀ ਕੋਈ ਪੁੱਛ ਪ੍ਰਤੀਤ, ਮਾਨ ਸਤਿਕਾਰ ਤੇ ਇੱਜ਼ਤ ਨਹੀਂ ਸੀ, ਉਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਹੁਣ ਕੈਪਟਨ ਦੇ ਕਾਂਗਰਸ 'ਚ ਮੁੜ ਤੋਂ ਆਉਣ ਦੇ ਚਰਚੇ ਨੇ। ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਨੇ ਜਿਸ ਨੇ ਜੂਨ 1984 'ਚ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੇ ਰੋਸ ਵਜੋਂ ਕਾਂਗਰਸ ਤੋਂ ਅਸਤੀਫਾ ਦਿੱਤਾ ਸੀ। ਫਿਰ ਕੈਪਟਨ ਕੁਝ ਸਮਾਂ ਪੰਥਕ ਸਫਾਂ 'ਚ ਵੀ ਵਿਚਰਿਆ। ਸੰਨ 1994 'ਚ ਅਕਾਲ ਤਖਤ ਸਾਹਿਬ ਤੋਂ ਹੋਏ ਅੰਮ੍ਰਿਤਸਰ ਐਲਾਨਨਾਮੇ ਸਮੇਂ ਕੈਪਟਨ ਅਮਰਿੰਦਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਸੀ। ਹਥਿਆਰਬੰਦ ਖਾੜਕੂ ਸੰਘਰਸ਼ ਵਿੱਚ ਆਈ ਖੜੌਂਦ ਤੋਂ ਬਾਅਦ ਹੋਈਆਂ ਚੋਣਾਂ ਸਮੇਂ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ 'ਚ ਕੈਪਟਨ ਅਮਰਿੰਦਰ ਸਿੰਘ ਨੂੰ ਟਿਕਟ ਨਾ ਦਿੱਤੀ ਤਾਂ ਕੈਪਟਨ ਫਿਰ ਸਿੱਖਾਂ ਦੀ ਕਾਤਲ ਜਮਾਤ ਕਾਂਗਰਸ 'ਚ ਚਲਾ ਗਿਆ ਤੇ ਉਹ 2002 ਦੇ ਵਿੱਚ ਮੁੱਖ ਮੰਤਰੀ ਬਣਿਆ ਤੇ ਦੂਜੀ ਵਾਰ ਫਿਰ ਕਾਂਗਰਸ ਵੱਲੋਂ ਹੀ ਸੰਨ 2017 'ਚ ਮੁੱਖ ਮੰਤਰੀ ਬਣ ਗਿਆ। ਰਣਜੀਤ ਸਿੰਘ ਕਹਿੰਦੇ ਨੇ ਕਿ ਇਸ ਤੋਂ 2 ਸਾਲ ਪਹਿਲਾਂ ਬਰਗਾੜੀ ਅਤੇ ਕੋਟਕਪੂਰਾ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਬਹਿਬਲ ਕਲਾਂ 'ਚ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਸਨ, ਜਿਸ ਨੂੰ ਲੈ ਕੇ ਬਾਦਲ ਸਰਕਾਰ ਖਿਲਾਫ ਪੰਥ ਤੇ ਪੰਜਾਬ ਵਾਸੀਆਂ 'ਚ ਬਹੁਤ ਰੋਹ ਤੇ ਰੋਸ ਸੀ। ਉਸ ਸਮੇਂ ਪੰਜਾਬ ਦੇ ਲੋਕਾਂ ਨੂੰ ਕੈਪਟਨ ਤੋਂ ਵੱਡੀ ਆਸ ਸੀ ਕਿ ਉਹ ਬਰਗਾੜੀ, ਬਹਿਬਲ ਕਲਾਂ ਤੇ ਕੋਟਕਪੂਰਾ ਕਾਂਡ 'ਚ ਇਨਸਾਫ ਕਰੇਗਾ, ਪਰ ਕੈਪਟਨ ਨੇ ਗ਼ਦਾਰੀ ਕੀਤੀ। ਉਸ ਨੇ ਪੰਥ ਤੇ ਪੰਜਾਬ ਵਿਰੁੱਧ ਭੁਗਤਣਾ ਚਾਹਿਆ ਤੇ ਬਾਦਲਾਂ ਨਾਲ ਯਾਰੀ ਨਿਭਾਉਂਦਿਆਂ ਉਹਨਾਂ ਨੂੰ ਬਚਾਇਆ। ਉਸ ਤੋਂ ਬਾਅਦ ਸੰਨ 2018 'ਚ ਜਦੋਂ ਬਰਗਾੜੀ ਮੋਰਚਾ ਲੱਗਾ ਸੀ ਤਾਂ ਉਸ ਸਮੇਂ ਸਰਬੱਤ ਖਾਲਸਾ ਦੁਆਰਾ ਥਾਪੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਕਿਹਾ ਸੀ ਕਿ ਜੇ ਕੈਪਟਨ ਅਮਰਿੰਦਰ ਨੇ ਇਨਸਾਫ ਨਾ ਦਿੱਤਾ ਤਾਂ ਜਿਹੜੀ ਖੱਡ 'ਚ ਬਾਦਲ ਡਿੱਗਾ ਸੀ, ਉਸੇ ਖੱਡ 'ਚ ਕੈਪਟਨ ਵੀ ਡਿੱਗੇਗਾ, ਉਸ ਨੂੰ ਗੁਰੂ ਸਾਹਿਬ ਜ਼ਰੂਰ ਸਜ਼ਾ ਦੇਣਗੇ। ਉਹੀ ਗੱਲ ਹੋਈ, ਕੈਪਟਨ ਅਮਰਿੰਦਰ ਸਿੰਘ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਵੀ ਗਿਆ ਤੇ ਉਸ ਨੂੰ ਕਾਂਗਰਸ ਵੀ ਛੱਡਣੀ ਪਈ ਤੇ ਭਾਜਪਾ 'ਚ ਵੜ ਗਿਆ। ਰਣਜੀਤ ਸਿੰਘ ਅੱਗੇ ਕਹਿੰਦੇ ਨੇ ਕਿ ਅੱਜ ਕੈਪਟਨ ਦੇ ਇਹ ਹਾਲਾਤ ਨੇ ਕਿ ਨਾ ਉਹ ਘਰ ਦਾ ਹੈ ਨਾ ਘਾਟ ਦਾ ਹੈ, ਉਸ ਦਾ ਸਿਆਸੀ ਭਵਿੱਖ ਖਤਮ ਹੋ ਚੁੱਕਾ ਹੈ। ਬੇਅਦਬੀਆਂ ਬਾਦਲਾਂ ਤੇ ਕੈਪਟਨ ਨੂੰ ਲੈ ਕੇ ਬੈਠੀਆਂ ਨੇ, ਸੋ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ੍ਹ ਵੀ ਮੋਏ। ਬਾਦਲਾਂ ਵਾਂਗ ਕੈਪਟਨ ਵੀ ਪਛਤਾ ਰਿਹਾ ਹੈ, ਹੁਣ ਉਸ ਨੂੰ ਪੰਥ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਅੱਜ ਲੋਕਾਂ 'ਚ ਚਰਚਾ ਹੈ ਕਿ ਬਾਦਲਾਂ ਵਾਲੀ ਖੱਡ 'ਚ ਡਿੱਗੇ ਕੈਪਟਨ ਦਾ ਮੁੜ ਉੱਠਣਾ ਬਹੁਤ ਔਖਾ ਹੈ। ਕੈਪਟਨ ਹੋਵੇ ਜਾਂ ਬਾਦਲ ਦਲੀਏ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਹ ਦੋਸ਼ੀ ਕੁਰਸੀ ਦੇ ਲਾਇਕ ਨਹੀਂ ਹਨ।